ਅਸੀਂ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਡਰ ਜਾਂਦੇ ਹਾਂ, ਘਬਰਾ ਜਾਂਦੇ ਹਾਂ, ਸਮਝੌਤੇ ਕਰ ਲੈਂਦੇ ਹਾਂ। ਧੰਨ ਨੇ ਉਹ ਬਾਲ ਜਿਨ੍ਹਾਂ ਨੂੰ ਮਾਤਾ ਗੁਜਰੀ ਵਰਗੀ ਮਾਂ ਨੇ, ਦਾਦੀ ਨੇ ਉਹਨਾਂ ਨੂੰ ਚੰਗੀ ਸਿੱਖਿਆ ਦਿੱਤੀ ਤੇ ਇਸ ਰਾਹ ਤੇ ਤੋਰ ਦਿੱਤਾ, ਤੇ ਜਿਨ੍ਹਾਂ ਨੂੰ ਅੱਜ ਤੱਕ ਅਸੀਂ ਨਮਸਕਾਰਾਂ ਕਰਦੇ ਹਾਂ। ਇੱਥੋਂ ਤੱਕ ਉਦੋਂ ਬਾਅਦ ਜਿਹੜੇ ਵੱਡੇ ਵੱਡੇ ਸਿੱਖਾਂ ਦੇ ਮਿਸਲਾਂ ਦੇ ਟਾਈਮ ਤੇ ਜੰਗ ਹੋਏ ਨੇ, ਉੱਥੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਨਵਾਬ ਕਪੂਰ ਸਿੰਘ ਇੱਕੋ ਗੱਲ ਕਹਿੰਦੇ ਹੁੰਦੇ ਸੀ, ਹੁਣ ਭਾਈ ਤੁਹਾਨੂੰ ਇਹ ਕੰਮ ਕਰਨਾ ਪੈਣਾ ਸਿੱਖੋ, ਤੁਹਾਨੂੰ ਸਰਹੰਦ ਦੀ ਆਵਾਜ਼ ਆ ਰਹੀ ਹੈ, ਤੁਸੀਂ ਸਰਹੰਦ ਨੂੰ ਯਾਦ ਕਰੋ। ਇਹਦਾ ਮਤਲਬ ਸੀ ਕਿ ਸਾਹਿਬਜ਼ਾਦਿਆਂ ਨੂੰ ਯਾਦ ਕਰੋ ਤੇ ਤੁਹਾਨੂੰ ਇਹ ਜੰਗ ਲੜਨੀ ਪੈਣੀ ਹੈ, ਭਾਵੇਂ ਮੌਤ ਵੀ ਆ ਜਾਵੇ। ਜਦੋਂ ਇਹ ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਕਿਤੇ ਵੀ ਜ਼ਿਕਰ ਹੁੰਦਾ ਸੀ, ਹਰ ਇੱਕ ਦਾ ਖੂਨ ਖੌਲਣ ਲੱਗ ਪੈਂਦਾ ਸੀ ਤੇ ਮੈਦਾਨ 'ਚ ਉਹ ਸਿਰ ਤੇ ਕਫਨ ਬੰਨ੍ਹ ਕੇ ਨਿੱਤਰ ਪੈਂਦਾ ਸੀ। ਤੇ ਉਹਨਾਂ ਬਹਾਦਰਾਂ ਨੇ ਫਿਰ ਇਹਨਾਂ ਤੋਂ ਪ੍ਰੇਰਣਾ ਲੈ ਲੈ ਕੇ ਅੱਗੇ ਬਹਾਦਰੀ ਦੇ ਕੰਮ ਕੀਤੇ। ਇਸੇ ਤਰ੍ਹਾਂ ਵੱਡੇ ਸਾਹਿਬਜ਼ਾਦੇ, ਭਾਵੇਂ ਆਪਾਂ ਵੱਡੇ ਕਹਿੰਦੇ ਆ, ਪਰ ਪੰਦਰਾਂ ਸਾਲ ਤੇ ਸਤਾਰਾਂ ਅਠਾਰਾਂ ਸਾਲ ਕਿੰਨੀ ਕੁ ਵੱਡੀ ਉਮਰ ਹੁੰਦੀ ਹੈ, ਤੇ ਉਹਨਾਂ ਨੇ ਵੀ ਆਪਣਾ ਲਾਸਾਨੀ ਕਾਰਨਾਮੇ ਜੰਗ ਦੇ ਵਿੱਚ ਕੀਤੇ ਤੇ ਆਪਣੀ ਜਾਨ ਲੇਖੇ ਲਾ ਦਿੱਤੀ। ਤੇ ਇਹ ਸਾਰੀ ਪ੍ਰਾਪਤੀ ਗੁਰੂ ਸਾਹਿਬਾਨ ਦੀ ਸਿੱਖਿਆ ਦੇ ਵਿੱਚੋਂ ਸੀ, ਜਿਹੜਾ ਕਿ ਹਜ਼ਾਰਾਂ ਸਾਲਾਂ ਤੋਂ ਭਾਰਤ ਦੇ ਵਿੱਚ ਗੁਲਾਮੀ ਤਾਂ ਸਵੀਕਾਰ ਕਰਨ ਦਾ ਸੁਭਾਅ ਬਣ ਗਿਆ ਸੀ, ਪਰ ਸਾਹਮਣੇ ਹਿੱਕ ਤਾਣ ਕੇ ਦੁਸ਼ਮਣ ਨੂੰ ਵੰਗਾਰਨ ਦੀ ਜਿਹੜੀ ਇਹ ਭਾਵਨਾ ਅੰਦਰ ਤੋਂ ਉਹ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੋਈ ਸੀ।
ਮਤਲਬ ਮੈਂ ਇੱਕ ਗੱਲ ਜਾਣਨੀ ਚਾਹਣਾ ਜੀ, ਜਿਵੇਂ ਤੁਸੀਂ ਕਿਹਾ ਸੱਤ ਤੇ ਨੌ ਸਾਲ, ਪੰਦਰਾਂ ਸਤਾਰਾਂ ਸਾਲ ਜਾਂ ਇਸ ਤਰੀਕੇ ਨਾਲ ਵੱਖੋ ਵੱਖਰੇ, ਚਲੋ ਇਤਿਹਾਸ ਦੇ ਵਿੱਚ ਉਮਰਾਂ ਦੇ ਜ਼ਿਕਰ ਆਉਂਦੇ ਆ।
ਹਾਂਜੀ।
ਇੰਨੇ ਛੋਟੀ ਉਮਰ ਦੇ ਵਿੱਚ ਇੰਨਾ ਦ੍ਰਿੜ ਇਰਾਦੇ, ਅੱਜ ਵੀ ਸਾਡਾ ਸੱਤ ਤੇ ਨੌ ਸਾਲ ਦੇ ਬੱਚੇ ਦੇ ਤਾਂ ਸਮਝ ਹੀ ਕੁਝ ਨਹੀਂ ਹੁੰਦੀ।
ਹਾਂਜੀ।
ਠੀਕ ਹੈ, ਮਤਲਬ ਉਹਨਾਂ ਦੇ ਇੰਨੇ ਦ੍ਰਿੜ ਇਰਾਦੇ ਕਿਵੇਂ, ਕਿਸ ਤਰੀਕੇ ਨਾਲ ਹੋਏ?
ਉੱਥੇ ਬਚਪਨ ਤੋਂ ਹੀ ਘਰ ਦਾ ਮਾਹੌਲ ਸੀ ਤੇ ਜਦੋਂ ਤੋਂ ਪੈਦਾ ਹੋਏ ਸੀ ਉਹ ਜੰਗ ਯੁੱਧ ਹੁੰਦੇ ਦੇਖਦੇ ਆ ਰਹੇ ਸੀ, ਤੇ ਜਦੋਂ ਪੁੱਛਦੇ ਸੀ ਵੀ ਇਹ ਲੜਾਈ ਕਿਉਂ ਹੋ ਰਹੀ ਹੈ, ਉਹਨਾਂ ਨੂੰ ਸਮਝਾਇਆ ਜਾਂਦਾ ਸੀ ਕਿ ਇਹ ਲੋਕ ਆਪਾਂ ਨੂੰ ਇੱਥੇ ਬਿਲਕੁਲ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ ਤੇ ਸਾਡੀ ਮਰਜ਼ੀ ਦੇ ਨਾਲ ਸਾਰੇ ਕੰਮ ਕਰੋਗੇ, ਖਾਓ ਪੀਓਗੇ, ਪਹਿਨੋਗੇ, ਤੁਹਾਨੂੰ ਘੋੜੇ ਦੀ ਸਵਾਰੀ ਕਰਨ ਦੀ ਇਜਾਜ਼ਤ ਨਹੀਂ ਤੇ ਤੁਹਾਨੂੰ ਪੱਗ ਬੰਨ੍ਹਣ ਦੀ, ਦਸਤਾਰ ਸਜਾਉਣ ਦੀ ਇਜਾਜ਼ਤ ਨਹੀਂ ਹੈ, ਤੁਹਾਨੂੰ ਆਪਣਾ ਆਜ਼ਾਦੀ ਵਾਲਾ ਜਿਵੇਂ ਨਗਾਰਾ ਵਗੈਰਾ ਵਜਾਉਣਾ, ਜਿਵੇਂ ਆਪਾਂ ਮੰਦਰਾਂ ਦੀ ਗੱਲ ਕਰਕੇ ਹਟੇ ਹਾਂ, ਧਰਮ ਸਥਾਨਾਂ 'ਤੇ ਉਹ ਨਹੀਂ ਵਜਾਓਗੇ, ਤੇ ਤੁਹਾਨੂੰ ਤੇ ਸਾਡਾ ਹਲਾਲ ਕੀਤਾ ਮਾਸ, ਖਾਸ ਕਰਕੇ ਗਾਂ ਦਾ ਮਾਸ ਆਪਣੀ ਅਣਖ ਵੇਚ ਕੇ ਉਹ ਉਹ ਵੀ ਖਾਣਾ ਪਵੇਗਾ।
ਹੂੰ।
ਭਾਵ ਕਿ ਤੁਹਾਨੂੰ ਪਸ਼ੂਆਂ ਵਾਲਾ ਜੀਵਨ ਜਿਉਣਾ ਪਵੇਗਾ। ਬੱਚਿਓ, ਇਦੋਂ ਬਿਹਤਰ ਤਾਂ ਮਰ ਜਾਣਾ ਚੰਗਾ, ਪਰ ਇਹੋ ਜਿਹੀ ਜ਼ਿੰਦਗੀ ਸਾਨੂੰ ਪ੍ਰਵਾਨ ਨਹੀਂ ਹੈ। ਇਹ ਚੀਜ਼ਾਂ ਉਹਨਾਂ ਦੇ ਸਾਹਮਣੇ ਵਾਪਰ ਰਹੀਆਂ ਸੀ। ਮਾਤਾ ਜੀ ਅਤੇ ਹੋਰ ਸਿਆਣੀਆਂ ਔਰਤਾਂ ਉਹਨਾਂ ਨੂੰ ਇਹ ਚੀਜ਼ਾਂ ਦੱਸਦੀਆਂ ਸੀ। ਜਿਹੜੇ ਹੋਰਾਂ ਦੇ ਬੱਚੇ ਸੀ, ਹੋਰ ਔਰਤਾਂ ਸੀ, ਉਹਨਾਂ ਦੇ ਨਾਲ ਵੀ ਇਹ ਵਿਚਾਰ ਚਰਚਾ ਹੁੰਦੀ ਸੀ। ਇਸ ਤਰ੍ਹਾਂ ਫਿਰ ਉਹ ਘਰੋਂ ਘਰੀ ਪਹੁੰਚਦੀਆਂ ਸੀ, ਤਾਂ ਕੁਝ ਯੋਧੇ ਉਹਨਾਂ ਨੂੰ ਜੰਗ ਦੇ ਵਿੱਚ ਆ ਕੇ ਮਿਲਦੇ ਸੀ ਤੇ ਇਹਨਾਂ ਹੱਕਾਂ ਵਾਸਤੇ ਉਹ ਫਿਰ ਲੜਾਈ ਲੜਦੇ ਸੀ। ਇਹੋ ਜਿਹੇ ਮਾਹੌਲ ਦੇ ਵਿੱਚ ਇਹਨਾਂ ਬੱਚਿਆਂ ਨੂੰ ਸਿਖਲਾਈ ਮਿਲੀ ਤਾਂ ਐਡੇ ਦ੍ਰਿੜ ਇਰਾਦੇ ਵਾਲੇ ਬਣ ਗਏ, ਆਪਾਂ ਮਹਿਸੂਸ ਕਰਦੇ ਹਾਂ।
ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਦੀ ਗੱਲ ਕਰਨੀ ਹੋਵੇ, ਕਿਵੇਂ ਬਿਆਨ ਕੀਤੀ ਜਾ ਸਕਦੀ ਹੈ?
ਹਾਂਜੀ, ਉਹਨਾਂ ਨੂੰ ਜੀ ਤਕਰੀਬਨ ਟੋਟਲ ਉਹਨਾਂ ਦੀ ਬਿਆਲੀ ਸਾਲ ਦੀ ਉਮਰ ਸੀ।
ਜੀ।
ਨੌ ਸਾਲ ਦੇ ਤਾਂ ਉਹਨਾਂ ਨੂੰ ਆਪਾਂ ਕਹਿੰਦੇ ਆ ਗੁਰਗੱਦੀ ਦੀ ਜ਼ਿੰਮੇਵਾਰੀ ਮਿਲੀ, ਪਰ ਜਿਹੜੇ ਪਹਿਲੇ ਨੌ ਸਾਲ ਸੀ ਉਹ ਵੀ ਮੁਸੀਬਤਾਂ 'ਚ ਹੀ ਲੰਘੇ ਨੇ। ਭਾਵ ਕਿ ਜਨਮ ਤੋਂ ਲੈ ਕੇ ਉਹਨਾਂ ਦੇ ਉੱਤੇ ਮੁਸੀਬਤਾਂ ਹੀ ਆਈਆਂ ਨੇ।
ਕਿਵੇਂ ਜੀ?
ਉਹ ਕਿਉਂਕਿ ਗੁਰੂ ਤੇਗ ਬਹਾਦਰ ਜੀ, ਉਹਨਾਂ ਦਾ ਜਨਮ ਹੋਇਆ ਪਟਨੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ, ਤੇ ਗੁਰੂ ਤੇਗ ਬਹਾਦਰ ਜੀ ਚਲੇ ਗਏ ਲੰਮੇ ਪ੍ਰਚਾਰ ਦੌਰਿਆਂ ਤੇ ਢਾਕਾ, ਬੰਗਾਲ, ਬਿਹਾਰ, ਤੇ ਮਾਤਾ ਗੁਜਰੀ ਨੇ ਹੀ ਪਾਲਿਆ ਇਹਨਾਂ ਨੂੰ। ਤਾਂ ਉਪਰੰਤ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਆ ਗਏ ਤਾਂ ਉੱਥੇ ਸਿੱਖਾਂ ਨੂੰ ਚਿੱਠੀ ਲਿਖ ਕੇ ਭੇਜੀ ਕਿ ਉਹਨਾਂ ਨੂੰ ਵਾਪਸ ਲਿਆਓ। ਐਡਾ ਛੋਟਾ ਬਾਲਕ ਇੰਨਾ ਲੰਮਾ ਸਫ਼ਰ, ਕਿਹੜੀਆਂ ਮੁਸੀਬਤਾਂ 'ਚ ਕਿੱਥੇ ਕਿੱਥੇ ਰਾਤਾਂ ਕੱਟੀਆਂ, ਕਿੱਥੇ ਖਤਰੇ ਝੱਲੇ। ਤਾਂ ਮਾਤਾ ਜੀ ਨੂੰ ਜਦੋਂ ਕਿਤੇ ਪਤਾ ਲੱਗਦਾ ਹੋਣਾ ਕਿ ਇੱਥੇ ਆਪਾਂ ਰਾਤ ਜੇ ਠਹਿਰ ਗਏ ਤਾਂ ਕਿਤੇ ਕੋਈ ਆ ਕੇ ਸਾਨੂੰ ਮਾਰ ਨਾ ਦੇਵੇ, ਤਾਂ ਇਹ ਗੱਲ ਵੀ ਉਸ ਬੱਚੇ ਨੂੰ ਪਤਾ ਲੱਗਦਾ ਸੀ ਕਿ ਹਰ ਵਕਤ ਖਤਰਾ ਮੰਡਰਾ ਰਿਹਾ।
ਹੂੰ।
ਤਾਂ ਉਹਨਾਂ ਖਤਰਿਆਂ ਚੋਂ ਲੰਘਦੇ ਹੋਏ ਮਾਨਸਿਕ ਤੌਰ ਤੇ ਬਹੁਤ ਸਾਰੇ ਲੋਕ ਡੋਲ ਜਾਂਦੇ ਨੇ, ਕਮਜ਼ੋਰ ਹੋ ਜਾਂਦੇ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਇਹੋ ਜਿਹੇ ਕੋਈ ਮਿੱਟੀ ਦੇ ਬਣੇ ਹੋਏ, ਇਹ ਕਹਿ ਲਈਏ ਮਾਤਾ ਜੀ ਨੇ ਉਹਨਾਂ ਨੂੰ ਸਿੱਖਿਆ ਵੀ ਦਿੱਤੀ, ਪਰ ਇਕੱਲੀ ਸਿੱਖਿਆ ਨਹੀਂ, ਉਹਨਾਂ ਦਾ ਅੰਦਰ ਦਾ ਜਜ਼ਬਾ ਵੀ ਹੋਣਾ ਚਾਹੀਦਾ। ਤੇ ਉਹ ਲਗਾਤਾਰ ਮਜ਼ਬੂਤ ਹੁੰਦੇ ਗਏ, ਸਿੱਖਿਆ ਲੈਂਦੇ ਗਏ, ਤੇ ਜਦੋਂ ਇੱਥੇ ਆਏ ਨੇ ਤਾਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਦੇ ਉਹਨਾਂ ਨੇ ਦਰਸ਼ਨ ਕੀਤੇ ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਦੀ ਸਿੱਖਿਆ ਵੀ ਮਿਲੀ। ਲਗਾਤਾਰ ਦ੍ਰਿੜਤਾ, ਅਡੋਲਤਾ, ਪਰਪੱਕਤਾ, ਮਜ਼ਬੂਤੀ, ਸਿਖਲਾਈ ਤੇ ਉਹ ਸਾਰੀ ਉਹਨਾਂ ਦੇ ਕਣ ਕਣ ਦੇ ਵਿੱਚ ਸਮਾ ਗਈ ਤੇ ਉਹਨਾਂ ਦੀ ਜ਼ਿੰਦਗੀ ਸਦਾ ਇਮਤਿਹਾਨਾਂ ਦੇ ਵਿੱਚੋਂ ਲੰਘਦੀ ਰਹੀ। ਤੇ ਕੋਈ ਵਿਰਲੇ ਇਨਸਾਨ, ਇਹ ਆਪਾਂ ਲੱਖਾਂ ਚੋਂ ਜਾਂ ਕਰੋੜਾਂ ਚੋਂ ਕੋਈ ਹੁੰਦੇ ਨੇ ਜਿਹੜੇ ਇੰਨੀਆਂ ਮੁਸੀਬਤਾਂ ਦੇ ਵਿੱਚ ਵੀ ਅਡੋਲ ਰਹਿ ਕੇ ਆਪਣਾ ਕੰਮ ਅੱਗੇ ਕਰਦੇ ਰਹਿੰਦੇ ਨੇ। ਸਾਡੇ ਵਰਗੇ ਆਮ ਬੰਦੇ ਉਹਨਾਂ ਦੀ ਰੀਸ ਕਰਨ ਤੋਂ ਵੀ ਇਨਕਾਰੀ ਹੋ ਜਾਂਦੇ ਨੇ, ਹਾਰ ਮੰਨ ਜਾਂਦੇ ਨੇ। ਤੇ ਉਹ ਇੱਕ ਇਹੋ ਜਿਹੀ ਸ਼ਖਸੀਅਤ ਸਨ ਜਿਨ੍ਹਾਂ ਨੇ ਉਮਰ ਭਰ ਹਾਰ ਨਹੀਂ ਮੰਨੀ। ਬਿਆਲੀ ਸਾਲ ਉਹਨਾਂ ਨੇ ਜਿਨ੍ਹਾਂ ਮੁਸੀਬਤਾਂ ਦੇ ਵਿੱਚੋਂ ਦੀ, ਜੰਗ ਯੁੱਧਾਂ ਦੇ ਵਿੱਚੋਂ ਦੀ, ਭੁੱਖੇ ਭਾਣੇ ਰਹਿ ਕੇ ਵੀ ਸਮਾਂ ਲੰਘਾਇਆ, ਉਹ ਮੁਸੀਬਤਾਂ ਤੇ ਝੱਲ ਲਈਆਂ, ਤੇ ਪਰ ਉਹਨਾਂ ਨੇ ਕਦੇ ਈਨ ਨਹੀਂ ਮੰਨੀ, ਅਣਖ ਨਹੀਂ ਵੇਚੀ, ਹਾਰ ਨਹੀਂ ਮੰਨੀ ਉਹਨਾਂ ਨੇ।
ਸਾਹਮਣੇ ਮਤਲਬ ਪੁੱਤਾਂ ਨੂੰ ਜੰਗ 'ਚ ਤੋਰਨਾ ਹੋਵੇ, ਹਾਲਾਤ ਕਿਹੋ ਜਿਹੇ ਹੁੰਦੇ ਆ ਬੰਦੇ ਤੇ? ਮਤਲਬ ਪਤਾ ਹੈ ਵੀ ਜਾਣਗੇ ਅੱਗੇ ਫੌਜ ਤਕੜੀ ਆ, ਜਿੱਥੇ ਬਾਕੀ ਸਿੰਘ ਸ਼ਹੀਦ ਹੋਈ ਜਾਂਦੇ ਜਿਹੜੇ ਉਮਰ 'ਚ ਵੱਡੇ ਆ, ਤੇ ਇਹਨਾਂ ਦਾ ਵੀ ਕੀ ਵੱਟਿਆ ਜਾਣਾ। ਮਤਲਬ ਉਹ ਬੰਦੇ ਤੇ ਕੀ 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 ਮਤਲਬ ਸਮਝ ਹੋ ਕਿ ਕਿਸ ਤਰੀਕੇ ਦੇ ਨਾਲ ਬੀਤੀ ਕੀ ਹੋ ਦਿਲ ਤੇ?
ਇਹਦੇ ਬਾਰੇ ਆਪਾਂ ਅੰਦਾਜ਼ਾ ਹੀ ਲਾ ਸਕਦੇ ਹਾਂ ਕਿ ਇਹੋ ਜਿਹੇ ਲੋਕ ਆਮ ਲੋਕਾਂ ਦੀ ਸੋਚ ਨਾਲੋਂ ਸੈਂਕੜੇ ਸਾਲ ਅੱਗੇ ਦੀ ਸੋਚ ਰਹੇ ਨੇ।
ਹੂੰ। ਹੂੰ।
ਤਾਂ ਜਿਹੜੀ ਉਦੋਂ ਉਹਨਾਂ ਨੂੰ ਅੰਦਾਜ਼ਾ ਸੀ ਕਿ ਇਹਨਾਂ ਬੇਦੋਸ਼ਾਂ ਨੂੰ ਮਾਰਨ ਦੇ ਨਾਲ ਇਹ ਹਕੂਮਤ ਦੀਆਂ ਜੜ੍ਹਾਂ ਖੋਖਲੀਆਂ ਹੋਣਗੀਆਂ, ਇਹ ਬਦਨਾਮ ਹੋ ਜਾਣਗੇ, ਤਾਂ ਇੱਥੋਂ ਤੱਕ ਖੁਦ ਜਿਹੜਾ ਮੁਹੰਮਦ ਸ਼ੇਰ ਖਾਨ ਮਲੇਰਕੋਟਲੇ ਵਾਲਾ ਕਹਿ ਆਪ ਕਹਿੰਦਾ ਸੀ ਕਿ ਉਹ ਤੁਸੀਂ ਆਪਣੇ ਇਸਲਾਮ ਦੀਆਂ ਜੜ੍ਹਾਂ 'ਚ ਅੱਜ ਇੱਕ ਤਰ੍ਹਾਂ ਦਾ ਤੇਲ ਦੇ ਦਿੱਤਾ ਇਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ, ਕਿਉਂਕਿ ਇਹ ਬੇਕਸੂਰ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਇਹ ਮਹਿਸੂਸ ਕਰਦੇ ਸੀ ਕਿ ਇਹਨਾਂ ਬੇਦੋਸ਼ਾਂ ਨੂੰ ਇਹ ਲੋਕ ਜੇ ਅੱਜ ਕਤਲ ਕਰਨਗੇ, ਸ਼ਹੀਦ ਕਰਨਗੇ, ਤਾਂ ਇਹਨਾਂ ਦਾ ਆਪਣਾ ਅੰਦਰ ਵੀ ਬਗਾਵਤ ਹੋਵੇਗੀ ਕਿ ਤੁਸੀਂ ਇਹ ਦੁਸ਼ਟ ਕਰਮ, ਪਾਪ ਕਰਮ ਇਸਲਾਮ ਦੇ ਅਸੂਲਾਂ ਤੇ ਜਾ ਕੇ ਨਹੀਂ ਕਰ ਰਹੇ, ਇਹ ਉਦੋਂ ਉਲਟ ਕਰ ਰਹੇ ਹੋ, ਇਹ ਇਨਸਾਨੀਅਤ ਤੋਂ ਗਿਰੇ ਹੋਏ ਕੰਮ ਕਰ ਰਹੇ ਹੋ। ਤੁਹਾਡਾ ਰਾਜ ਅਤੇ ਤੁਹਾਡਾ ਧਰਮ ਤੁਹਾਨੂੰ ਇਹਦੀ ਇਜਾਜ਼ਤ ਨਹੀਂ ਦਿੰਦਾ, ਇਹ ਕੰਮ ਤੁਹਾਨੂੰ ਨਹੀਂ ਕਰਨਾ ਚਾਹੀਦਾ। ਜਿਹੜੇ